ਛੋਟੀ ਹੋਣ ਕਰਕੇ ਔਰ ਨੀਵੀਂ ਹੋਣ ਕਰਕੇ ਜਿੰਨਾ ਬਰਸਾਤ ਦਾ ਪਾਣੀ ਔਰ ਪਿੱਛੋਂ ਜੋ ਗਾਰ, ਜੋ ਪਿੱਛੇ ਬੂਟੀ ਰੁੜ ਕੇ ਆਉਂਦੀ ਸੀ, ਇਸ ਤੇ ਆ ਕੇ ਜਮ੍ਹਾਂ ਹੋ ਜਾਂਦੀ ਸੀ। ਜਮ੍ਹਾਂ ਹੋਣ ਕਰਕੇ ਬਹੁਤ ਵੱਡਾ ਨੁਕਸਾਨ ਹੁੰਦਾ ਸੀ।
ਦੇ ਵਿੱਚ, ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਨਵਾਂ ਉਦਘਾਟਨ ਹੁੰਦਾ ਹੈ। ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ।
ਆਹ ਦੋ ਵਾਰਡਾਂ ਨੂੰ ਨਹੀਂ, ਲੁਧਿਆਣੇ ਦੀ ਟ੍ਰੈਫਿਕ ਨੂੰ ਰਾਹਤ ਮਿਲਣੀ ਹੈ। ਜੋ ਸਿਵਲ ਲਾਈਨ ਤੋਂ ਚੱਲ ਕੇ ਜਲੰਧਰ ਜਾਂਦੇ ਆ ਜਾਂ ਸਿਵਲ ਤੋਂ ਚੱਲ ਕੇ ਸ਼ੇਰਪੁਰ ਚੌਂਕ ਪੁਲ ਤੋਂ ਬਾਅਦ ਜਗਰਾਉਂ ਪੁਲ ਲੰਘ ਕੇ ਜਾਂਦੇ ਆ।
ਤਾਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ।
ਜਿਹੜੀ ਸਲੇਮ ਟਾਬਰੀ ਜਲੰਧਰ ਬਾਈਪਾਸ ਨੂੰ ਜੋੜਦੀ ਹੈ, ਉਹ ਵੀ ਤਿਆਰ ਹੋ ਜਾਣੀ ਹੈ। ਉਹ ਵੀ ਅਸੀਂ ਡੇਢ ਮਹੀਨੇ ਬਾਅਦ ਉਹਦਾ ਮਹੂਰਤ ਕਰਾਂਗੇ। ਇੱਦਾਂ ਹੋਰ ਵੀ ਜਿੱਥੇ ਜਿੱਥੇ ਕੋਈ ਟ੍ਰੈਫਿਕ ਨੂੰ ਦੇਖਦੇ ਹੋਏ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਅਸੀਂ ਦੇਵਾਂਗੇ।
ਸੋ ਅੱਜ ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਦੇ ਵਸਨੀਕ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਜਿਹੜੀ ਤੁਹਾਡੀ ਵੱਡੀ ਸਮੱਸਿਆ ਸੀ, ਉਹਦਾ ਅੱਜ ਇਹ ਹੱਲ ਹੋਣ ਜਾ ਰਿਹਾ ਹੈ।
ਜਿਹੜਾ ਸਭ ਤੋਂ ਵੱਡਾ ਕੰਮ ਸੀਗਾ ਦਰਿਆ ਦੇ ਨਾਲ ਸੜਕ ਚਲਾਉਣਾ, ਅੱਜ ਉਹ ਸੜਕ ਵੀ ਚੱਲ ਜਾਏਗੀ। ਔਰ ਬਰਸਾਤਾਂ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਹੋਈ ਤੇ ਕਿਉਂਕਿ ਅਸੀਂ ਇੱਕ ਸਪੈਨ ਜਿਹੜਾ ਦਾ ਬਣਾ ਲਿਆ ਸੀ, ਦੂਸਰਾ ਸਪੈਨ ਅਸੀਂ ਬੰਦ ਕਰ ਦਿੱਤਾ ਸੀ, ਕਿਉਂਕਿ ਬਰਸਾਤਾਂ ਕਰਕੇ ਸਾਨੂੰ ਦਿੱਕਤ ਆ ਰਹੀ ਸੀ। ਜਿਹੜੇ ਸਾਡੇ ਪੁਰਾਣੇ ਐਮਪੀ, ਪੁਰਾਣੇ ਵਿਧਾਇਕ, ਪੁਰਾਣੇ ਕੌਂਸਲਰ ਕਾਰਪੋਰੇਸ਼ਨ ਨਾਲ ਜੋੜ ਕਰਦੇ ਸੀ, ਸਾਨੂੰ ਵਿਧਾਨ ਸਭਾ ਦੀ ਕੋਈ ਫੈਸਿਲਿਟੀ ਨਹੀਂ ਸੀ ਮਿਲਦੀ। ਅੱਜ 90% ਬਿਜਲੀ ਦਾ ਜ਼ੀਰੋ ਜ਼ੀਰੋ ਬਿੱਲ ਆ ਰਿਹਾ ਵਿਧਾਨ ਸਭਾ ਵੱਲੋਂ।
ਇਹ ਕਿੰਨੀ ਦੇਰ ਤੱਕ ਹੱਲ ਹੋ
ਅਸੀਂ ਤਕਰੀਬਨ ਰੂਟੀਨ ਦੇ ਵਿੱਚ 350 ਤੋਂ ਲਗਾਤਾਰ ਸਫਾਈ ਕਰ ਰਹੇ ਹਾਂ। ਮੇਰਾ ਏਰੀਆ ਤੁਸੀਂ ਨਾਪੋਗੇ, ਪਿਛਲੇ ਅਗਲੇ ਜੋ ਪਿਛਲੇ ਏਰੀਆ ਨਾਲੋਂ 4-4 ਫੁੱਟ ਡੈਪਥ 'ਚ ਹੈ, ਇੰਨੀ ਅਸੀਂ ਗਾਰ ਕੱਢ ਦਿੱਤੀ ਹੈ। ਬਿਲਕੁਲ ਸਾਰੀ ਗਰੀਨਰੀ ਲਾਵਾਂਗੇ ਦਰਿਆ ਦੇ ਨਾਲ ਨਾਲ, ਜਿਹੜੀਆਂ ਫੈਂਸਿੰਗ ਲੱਗੀ ਹੋਈ ਹੈ, ਇਹਦੇ ਨਾਲ ਨਾਲ ਅਸੀਂ ਲੰਬੇ ਬੂਟੇ ਲਗਾ ਕੇ 10 12 12 ਫੁੱਟ ਦੇ, ਜਿਹੜੇ ਲੋਕਾਂ ਨੂੰ ਵਾਤਾਵਰਨ ਵਧੀਆ ਦੇਣਗੇ, ਉਹ ਲਗਾ ਦੇਣੇ ਆ।
Ludhiana ਦੇ ਕੁੰਦਨਪੁਰੀ ਦਾ ਅੱਜ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਉਦਘਾਟਨ ਕੀਤਾ ਗਿਆ। ਲਾਗਤ ਦੇ ਨਾਲ ਇਹ ਪੁਲੀ ਬਣਾਈ ਗਈ ਹੈ। ਗੱਲਬਾਤ ਕਰਾਂਗੇ। ਬੱਗਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਨਿਵਾਸੀਆਂ ਨੂੰ ਵੀ। ਕਾਫੀ ਸਮੱਸਿਆ ਰਹਿੰਦੀ ਸੀਗੀ, ਕਾਫੀ ਪਾਣੀ ਭਰਿਆ ਇਲਾਕਾ ਭਰ ਜਾਂਦਾ ਸੀ ਬਰਸਾਤਾਂ ਦੇ ਵਿੱਚ। ਅੱਜ ਤੁਸੀਂ ਉਦਘਾਟਨ ਕੀਤਾ, ਕਿੰਨੀ ਕੋਈ ਲਾਗਤ ਲੱਗੀ ਹੈ ਤੇ ਕੀ ਕੀ ਸਮੱਸਿਆ ਦਾ ਹੱਲ ਹੋਇਆ ਜੀ?
ਐਕਚੁਅਲੀ 3.5 ਸਾਲ ਪਹਿਲਾਂ ਜਦੋਂ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀ, ਜਦੋਂ ਜਦੋਂ ਅਸੀਂ ਇਸ ਦਰਿਆ ਤੇ ਆਏ ਬਰਸਾਤਾਂ ਦੇ ਵਿੱਚ, ਹਰ ਸਾਲ ਹੀ ਤਕਰੀਬਨ ਸਾਨੂੰ ਬਹੁਤ ਵੱਡੀ ਦਿੱਕਤ ਹੁੰਦੀ ਸੀ। ਜਿਹੜੀ ਕੁੰਦਨਪੁਰੀ ਪੁਲੀ ਹੈ, ਬਹੁਤ ਨੀਵੀਂ ਔਰ ਛੋਟੀ ਸੀਗੀ। ਛੋਟੀ ਹੋਣ ਕਰਕੇ ਔਰ ਨੀਵੀਂ ਹੋਣ ਕਰਕੇ ਜਿੰਨਾ ਬਰਸਾਤ ਦਾ ਪਾਣੀ ਔਰ ਪਿੱਛੋਂ ਜੋ ਗਾਰ, ਜੋ ਪਿੱਛੇ ਬੂਟੀ ਰੁੜ ਕੇ ਆਉਂਦੀ ਸੀ, ਇਸ ਤੇ ਆ ਕੇ ਜਮ੍ਹਾਂ ਹੋ ਜਾਂਦੀ ਸੀ। ਜਮ੍ਹਾਂ ਹੋਣ ਕਰਕੇ ਬਹੁਤ ਵੱਡਾ ਨੁਕਸਾਨ ਹੁੰਦਾ ਸੀ। ਆਲੇ ਦੁਆਲੇ ਦੇ ਜਿਹੜੇ ਮਹੱਲੇ ਸੀਗੇ, ਸਾਰੇ ਪਾਣੀ ਨਾਲ ਭਰ ਜਾਂਦੇ ਸੀ। ਅਸੀਂ ਆਪਣਾ ਦੇਖਿਆ ਵੀ ਪੁਲੀ ਨੂੰ ਵੱਡਾ ਕੀਤਾ ਜਾਏ, ਵੱਡਾ ਕਰਨ ਦੇ ਨਾਲ ਇਹਦਾ ਬਹੁਤ ਵੱਡਾ ਰਿਲੀਫ ਮਿਲੇਗਾ। ਫਿਰ ਅਸੀਂ ਉਹਦਾ ਐਸਟੀਮੇਟ ਬਣਾਇਆ। ਐਸਟੀਮੇਟ 1 ਕਰੋੜ 19 ਲੱਖ ਦੀ ਲਾਗਤ ਨਾਲ ਅੱਜ ਇਹ ਪੁਲੀ ਤਿਆਰ ਹੋਈ ਹੈ। ਇਹਨੂੰ ਅੱਜ ਤੋਂ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਸਟਾਰਟ ਕੀਤਾ ਸੀ ਔਰ ਬਰਸਾਤਾਂ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਹੋਈ ਤੇ ਕਿਉਂਕਿ ਅਸੀਂ ਇੱਕ ਸਪੈਨ ਜਿਹੜਾ ਦਾ ਬਣਾ ਲਿਆ ਸੀ, ਦੂਸਰਾ ਸਪੈਨ ਅਸੀਂ ਬੰਦ ਕਰ ਦਿੱਤਾ ਸੀ, ਕਿਉਂਕਿ ਬਰਸਾਤਾਂ ਕਰਕੇ ਸਾਨੂੰ ਦਿੱਕਤ ਆ ਰਹੀ ਸੀ। ਉਹ ਅਸੀਂ ਮਹੀਨਾ ਡੇਢ ਮਹੀਨਾ ਅਸੀਂ ਬਿਲਕੁਲ ਇਹਨੂੰ ਕੰਮ ਨੂੰ ਰੋਕ ਕੇ ਰੱਖਿਆ। ਉਸ ਤੋਂ ਬਾਅਦ ਅੱਜ ਕੱਲ੍ਹ ਸਾਡਾ ਕੰਮ ਸਟਾਰਟ ਹੋ ਗਿਆ, ਮੁਕੰਮਲ ਹੋ ਗਿਆ। ਅੱਜ ਇਹ ਪੁਲੀ ਜਿਹੜੀ ਹੈ ਲੋਕਾਂ ਦੇ ਹਿੱਤ ਅਸੀਂ ਚਲਾ ਦਿੱਤੀ ਹੈ ਔਰ ਤਕਰੀਬਨ ਇਸ ਨਾਲ ਮੇਰੇ ਲੁਧਿਆਣੇ ਨੂੰ ਬਹੁਤ ਵੱਡੀ ਰਾਹਤ ਮਿਲਣੀ ਹੈ। ਆਹ ਦੋ ਵਾਰਡਾਂ ਨੂੰ ਨਹੀਂ, ਲੁਧਿਆਣੇ ਦੀ ਟ੍ਰੈਫਿਕ ਨੂੰ ਰਾਹਤ ਮਿਲਣੀ ਹੈ। ਜੋ ਸਿਵਲ ਲਾਈਨ ਤੋਂ ਚੱਲ ਕੇ ਜਲੰਧਰ ਜਾਂਦੇ ਆ ਜਾਂ ਸਿਵਲ ਨੂੰ ਚੱਲ ਕੇ ਸ਼ੇਰਪੁਰ ਚੌਂਕ ਪੁਲ ਤੋਂ ਵਾਇਆ ਜਗਰਾਉਂ ਪੁਲ ਲੰਘ ਕੇ ਜਾਂਦੇ ਆ।
ਕਨੈਕਟ ਕਰਦੇ।
ਬਹੁਤ ਏਰੀਆ ਨੂੰ ਕਨੈਕਟ ਕਰਦੀ ਹੈ, ਪੁਰਾਣੇ ਸ਼ਹਿਰ ਨੂੰ ਜੋੜਦੀ ਹੈ ਪੁਲੀ।
ਕਾਫੀ ਹਾਦਸੇ ਵੀ ਹੋਏ ਬੱਗਾ ਜੀ ਇਹਦੇ ਬੀਤੇ ਸਮੇਂ ਤੇ ਗੱਲ ਕਰ ਲਈਏ।
ਜਦੋਂ ਪਹਿਲਾਂ ਪਿਛਲੀ ਗੱਲ ਕਰੀਏ, ਜਦੋਂ ਪੁਲੀ ਛੋਟੀ ਸੀਗੀ ਉਦੋਂ ਬੱਚਾ ਗਿਰ ਗਿਆ ਸੀ, ਉਹਦੇ ਬੱਚੇ ਦੀ ਡੈਥ ਵੀ ਹੋ ਗਈ ਸੀ। ਤੁਸੀਂ ਸਾਰੇ ਇੱਥੇ ਸੀ, ਤੁਸੀਂ ਲਾਈਵ ਵੀ ਦਿਖਾਇਆ ਸੀ ਜਦੋਂ ਬੱਚੇ ਰਾਤ ਨੂੰ ਅਸੀਂ 11 ਵਜੇ ਉਹਦੀ ਡੈੱਡ ਬੋਡੀ ਕੱਢੀ ਸੀਗੀ। ਔਰ ਤਕਰੀਬਨ ਮੈਂ ਤਾਂ ਇਹ ਕਹਿ ਸਕਦਾ ਵੀ ਅੱਜ ਸ਼ੁਭ ਦਿਨ ਆ, ਆਪਾਂ ਉਹ ਗੱਲਾਂ ਨਾ ਕਰੀਏ, ਇਸ ਵਿੱਚ ਤਕਰੀਬਨ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ ਔਰ ਜਿੱਥੇ ਜਿੱਥੇ ਕੋਈ ਦਿੱਕਤ ਆਏਗੀ ਅਸੀਂ ਬਿਲਕੁਲ 201%
ਹੋਰ ਵੀ ਪੁਲੀਆਂ ਦਾ ਉਦਘਾਟਨ ਰਹਿੰਦਾ ਵਾ, ਹੋਰ ਵੀ ਪੁਲੀਆਂ ਪੈਂਡਿੰਗ?
ਬਿਲਕੁਲ, ਅਸੀਂ ਇਸ ਤੋਂ ਬਾਅਦ ਸ਼ਿਪਰੀ ਪੁਲੀ ਹੈ, ਉਹ ਰੈਡੀ ਹੋ ਰਹੀ ਹੈ, ਉਹ ਵੀ 10-12 ਦਿਨ ਤਿਆਰ ਹੋ ਜਾਣੀ ਹੈ, ਉਹਦਾ ਮੂਰਤ ਕਰਾਂਗੇ। ਉਸ ਤੋਂ ਬਾਅਦ ਮੰਨਾ ਸਿੰਘ ਕਲੋਨੀ ਦੇ ਉਰਲੇ ਪਾਸੇ ਜਿਹੜੀ ਪੁਲੀ ਬਣੀ ਹੈ, ਜਿਹੜੀ ਸਲੇਮ ਟਾਬਰੀ ਜਲੰਧਰ ਬਾਈਪਾਸ ਨੂੰ ਜੋੜਦੀ ਹੈ, ਉਹ ਵੀ ਤਿਆਰ ਹੋ ਜਾਣੀ ਹੈ, ਉਹ ਵੀ ਅਸੀਂ 1.5 ਮਹੀਨੇ ਬਾਅਦ ਉਹਦਾ ਮੂਰਤ ਕਰਾਂਗੇ। ਇਦਾਂ ਹੋਰ ਵੀ ਜਿੱਥੇ ਜਿੱਥੇ ਕੋਈ ਲੋਕ ਟ੍ਰੈਫਿਕ ਨੂੰ ਦੇਖਦੇ ਹੋਏ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਹੈ, ਅਸੀਂ ਦੇਵਾਂਗੇ, ਕਿਉਂਕਿ ਹਲਕੇ ਦੀ ਡਿਵੈਲਪਮੈਂਟ ਉਦੋਂ ਹੁੰਦੀ ਹੈ ਜਦੋਂ ਲੋਕ ਸਾਥ ਦਿੰਦੇ ਆ। ਅੱਜ ਲੋਕ ਸਾਥ ਦੇ ਰਹੇ ਆ ਔਰ ਲੋਕਾਂ ਦੀ ਸੋਚ ਮੁਤਾਬਕ ਡਿਵੈਲਪਮੈਂਟ ਹੋ ਰਹੀ ਹੈ। ਪਹਿਲੀ ਵਾਰੀ ਹੈ, ਅਜੇ ਤੱਕ ਕਦੀ ਵੀ ਜਿੰਨੀਆਂ ਵੀ ਸਰਕਾਰਾਂ ਆਈਆਂ ਲਾਰੇ ਲਾ ਕੇ ਚਲੀ ਜਾਂਦੀਆਂ ਰਹੀਆਂ, ਪਹਿਲੀ ਵਾਰੀ ਹੈ ਡਿਵੈਲਪਮੈਂਟ ਹੋਈ ਹੈ। ਤੁਸੀਂ ਸਾਰੇ ਪ੍ਰੈਸ ਵਾਲੇ ਜਾਣਦੇ ਹੋ, ਮੇਰੇ ਹਰ ਮੂਰਤ ਤੇ ਵੀ ਜਾਂਦੇ ਹੋ, ਦੇਖਦੇ ਵੀ ਹੋ, ਰੋਜ਼ ਨਿੱਤ ਨਿਆ ਮੂਰਤ ਕਰਦੇ ਹਾਂ ਆਪਾਂ ਔਰ ਰੋਜ਼ ਲੋਕਾਂ ਨੂੰ ਇੱਕ ਰਾਹਤ ਮਿਲਦੀ ਬਹੁਤ ਵੱਡੀ। ਜਿਹੜੇ ਬੜੇ ਪੁਰਾਣੇ ਕੰਮ ਰੁਕੇ ਹੋਏ ਸੀ ਸਾਰੇ ਤਕਰੀਬਨ ਹੋਈ ਜਾ ਰਹੇ ਆ। ਜਿਹੜਾ ਸਭ ਤੋਂ ਵੱਡਾ ਕੰਮ ਸੀਗਾ ਦਰਿਆ ਦੇ ਨਾਲ ਸੜਕ ਚਲਾਉਣਾ, ਅੱਜ ਉਹ ਸੜਕ ਵੀ ਚੱਲ ਜਾਏਗੀ। ਔਰ ਇਹ ਤਕਰੀਬਨ ਮੈਂ ਕਹਾਂਗਾ ਕਿ ਮੇਰੀ ਸਭ ਤੋਂ ਵੱਡੀ ਉਪਲਬਧੀ ਹੈ। ਔਰ ਲੋਕਾਂ ਦੀ ਇਹ ਸਹੂਲਤਾਂ ਵਾਸਤੇ ਜਿਹੜੇ ਹੋਰ ਕੰਮ ਆਉਣ ਵਾਲੇ ਨੇ, ਇੱਕ ਮੈਂ 66 ਕੇਵੀ ਦਾ ਗ੍ਰਿਡ ਲਗਵਾ ਰਿਹਾ ਜੱਸੀਆਂ ਪਿੰਡ ਦੇ ਉਰਲੇ ਪਾਸੇ, ਉਹ ਮੇਰੇ ਹਲਕੇ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਇੱਕ ਦਾਣਾ ਮੰਡੀ ਗ੍ਰਿਡ ਬਣ ਰਿਹਾ, ਉਹਦੀ ਬੜੀ ਰਾਹਤ ਮਿਲਣੀ ਹੈ। ਜਿਹੜੀ ਸਭ ਤੋਂ ਵੱਡੀ ਮੰਗ ਸੀਗੀ ਸਬ ਤਹਿਸੀਲ ਦੀ, ਉਹ ਅਸੀਂ ਬਣਾਉਣ ਜਾ ਰਹੇ ਹਾਂ, ਉਹ ਤਕਰੀਬਨ ਪਾਸ ਹੋ ਗਈ ਹੈ, ਕੈਬਨਿਟ ਨੇ ਪਾਸ ਕਰ ਦਿੱਤੀ ਹੈ। ਅਸੀਂ ਹੋਰ 15-20 ਦਿਨ ਤੱਕ ਉਹਦਾ ਕੰਮ ਸਟਾਰਟ ਕਰਾਂਗੇ। ਉਹਦਾ ਰੈਨੋਵੇਸ਼ਨ ਕਰਕੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਆਪ ਆਉਣਗੇ, ਉਸ ਦਾ ਮੂਰਤ ਕਰਨਗੇ। ਇਹ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਲੋਕਾਂ ਦੀ ਅੱਜ ਤੱਕ ਮਿਲੀਆਂ ਹੀ ਨਹੀਂ ਸੀ ਵਿਧਾਨ ਸਭਾ ਦੀਆਂ। ਸਿਰਫ ਤੇ ਅਸੀਂ ਤਿੰਨ ਤਰ੍ਹਾਂ ਦੀ ਵੋਟ ਪਾਉਂਦੇ ਹਾਂ। ਮੈਂ ਤੁਹਾਡਾ ਥੋੜਾ ਲੰਬਾ ਥੋੜਾ ਟਾਈਮ ਲਵਾਂਗਾ, 1-2 ਮਿੰਟ। ਅਸੀਂ ਤਿੰਨ ਤਰ੍ਹਾਂ ਦੀ ਵੋਟ ਪਾਉਂਦੇ ਹਾਂ, ਇੱਕ ਕੌਂਸਲਰ ਦੀ ਵੋਟ ਪਾਉਂਦੇ ਹਾਂ, ਇੱਕ ਐਮਐਲਏ ਦੀ ਵੋਟ ਪਾਉਂਦੇ ਹਾਂ, ਐਮਪੀ ਦੀ ਵੋਟ ਪਾਉਂਦੇ ਹਾਂ। ਤਿੰਨਾਂ ਦੇ ਕੰਮ ਅਲੱਗ-ਅਲੱਗ ਨੇ, ਪਰ ਤਿੰਨੋਂ ਹੀ ਜਿਹੜੇ ਸਾਡੇ ਪੁਰਾਣੇ ਐਮਪੀ, ਪੁਰਾਣੇ ਵਿਧਾਇਕ, ਪੁਰਾਣੇ ਕੌਂਸਲਰ ਕਾਰਪੋਰੇਸ਼ਨ ਨਾਲ ਜੋੜ ਕਰਦੇ ਸੀ। ਸਾਨੂੰ ਵਿਧਾਨ ਸਭਾ ਦੀ ਕੋਈ ਫੈਸਿਲਿਟੀ ਨਹੀਂ ਸੀ ਮਿਲਦੀ। ਅੱਜ 90% ਬਿਜਲੀ ਦਾ ਜ਼ੀਰੋ ਜ਼ੀਰੋ ਬਿੱਲ ਆ ਰਿਹਾ ਵਿਧਾਨ ਸਭਾ ਵੱਲੋਂ। ਜੇ ਸਾਡੇ ਮੁਹੱਲਾ ਕਲੀਨਿਕ ਬਣ ਰਹੇ ਆ, ਉਹ ਵਿਧਾਨ ਸਭਾ ਵੱਲੋਂ। ਜੇ ਆਪਣੇ ਅੱਜ ਪੁਲ ਬਣ ਰਹੇ ਆ, ਵਿਧਾਨ ਸਭਾ ਵੱਲੋਂ। ਇਹ ਸਾਰੀਆਂ ਫੈਸਿਲਿਟੀਆਂ, ਜੇ ਸਬ ਤਹਿਸੀਲ ਆ ਰਹੀ ਹੈ ਵਿਧਾਨ ਸਭਾ ਵੱਲੋਂ, ਜੇ 66 ਕੇਵੀ ਗ੍ਰਿਡ ਲੱਗਣ ਜਾ ਰਿਹਾ, ਉਹ ਵਿਧਾਨ ਸਭਾ ਵੱਲੋਂ। ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ ਕਿ ਵਿਧਾਨ ਸਭਾ ਦੀਆਂ ਫੈਸਿਲਿਟੀਆਂ ਸਾਨੂੰ ਮਿਲ ਰਹੀਆਂ। ਔਰ ਇੱਥੇ ਬਸ ਨਹੀਂ, ਅਸੀਂ ਜੱਸੀਆਂ ਦੇ ਕੋਲ ਵਿੱਚ ਜਗ੍ਹਾ ਪਈ ਹੈ, ਉੱਥੇ 1000 ਗਜ ਦੇ ਵਿੱਚ ਕ੍ਰਿਕਟ ਦਾ ਤੇ ਉਹ ਬੈਡਮਿੰਟਨ ਦਾ ਕੋਰਟ ਬਣਾਉਣ ਜਾ ਰਹੇ ਹਾਂ, ਜੋ ਸਾਡੇ ਇਲਾਕੇ ਦੇ ਲੋਕ ਜਿਹੜੇ ਉੱਥੇ ਬੱਚੇ ਉਹ ਉੱਥੇ ਟ੍ਰੇਨਿੰਗ ਲੈ ਸਕਣਗੇ। ਇਦਾਂ ਦੀਆਂ ਫੈਸਿਲਿਟੀਆਂ ਬੱਚਿਆਂ ਨੇ ਕਦੇ ਦੇਖੀਆਂ ਹੀ ਨਹੀਂ ਸੀ, ਪਹਿਲੀ ਵਾਰੀ ਹੋਇਆ। ਇਸ ਕਰਕੇ ਮੈਂ ਤੁਹਾਡਾ thanks ਕਰੂੰਗਾ, ਤੁਸੀਂ ਲੋਕਾਂ ਦੀਆਂ ਮੁਸ਼ਕਲਾਂ ਸਾਡੇ ਤੱਕ ਲੈ ਕੇ ਆਉਂਦੇ ਹੋ।
ਜੀ, ਇੱਕ ਲੋਕਾਂ ਦੀ ਸਮੱਸਿਆ ਵੀ ਇਹ ਹੈਗੀ ਹੈ ਕਿ ਜਦੋਂ ਅਸੀਂ ਇੱਥੋਂ ਲੰਘ ਰਹੇ ਹਾਂ, ਚਲੋ ਇਹ ਤਾਂ ਤੁਹਾਡਾ ਧੰਨਵਾਦ ਕਰ ਰਹੇ ਲੋਕੀ, ਆਵਾਜਾਈ ਦੇ ਵਿੱਚ ਰਾਹਤ ਭਰੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਤੇ ਜਿਹੜਾ ਬੁੱਢੇ ਦਰਿਆ ਦੇ ਵਿੱਚੋਂ ਜਿਹੜਾ ਸਮੈਲ ਆਉਂਦੀ ਹੈ, ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਝੇਲਣੀਆਂ ਪੈਣੀਆਂ, ਇਹ ਕਿੰਨੀ ਦੇਰ ਤੱਕ ਹੱਲ ਹੋ ਜਾਏਗਾ?
ਅਸੀਂ ਤਕਰੀਬਨ ਰੂਟੀਨ ਦੇ ਵਿੱਚ 350 ਤੋਂ ਲਗਾਤਾਰ ਸਫਾਈ ਕਰ ਰਹੇ ਹਾਂ। ਮੇਰਾ ਏਰੀਆ ਤੁਸੀਂ ਨਾਪੋਗੇ, ਪਿਛਲੇ ਅਗਲੇ ਜੋ ਪਿਛਲੇ ਏਰੀਆ ਨਾਲੋਂ 4-4 ਫੁੱਟ ਡੈਪਥ 'ਚ ਹੈ, ਇੰਨੀ ਅਸੀਂ ਗਾਰ ਕੱਢ ਦਿੱਤੀ ਹੈ। ਪਰ ਕਿਤੇ ਨਾ ਕਿਤੇ ਮੈਂ ਤੁਹਾਡੇ ਮਾਧਿਅਮ ਤੋਂ ਰਿਕੁਐਸਟ ਕਰੂੰਗਾ ਲੋਕਾਂ ਨੂੰ, ਅਸੀਂ ਫੜ ਵੀ ਰਹੇ ਹਾਂ ਤਕਰੀਬਨ, ਤੁਹਾਨੂੰ ਮੂਵੀ ਵੀ ਦਿਖਾ ਸਕਦਾ, ਡੇਲੀ ਅਸੀਂ ਦੋ ਤਿੰਨ ਬੰਦੇ ਪਕੜਦੇ ਹਾਂ, ਤਿੰਨ ਚਾਰ ਬੰਦੇ ਪਕੜਦੇ ਹਾਂ ਜਿਹੜੇ ਦਰਿਆ ਦੇ ਵਿੱਚ ਕੂੜਾ ਸੁੱਟ ਰਹੇ ਆ। ਅਸੀਂ ਉਹਨਾਂ ਨੂੰ ਹੁਣ ਤਾਂ ਵਾਰਨਿੰਗ ਦਿੱਤੀ ਹੈ, ਹੁਣ ਫਿਰ ਉਸ ਤੋਂ ਬਾਅਦ ਪਨਿਸ਼ਮੈਂਟ ਵੀ ਹੋਏਗੀ। ਜਿਹੜੇ ਬੰਦੇ ਵਾਤਾਵਰਨ ਨੂੰ ਖਰਾਬ ਕਰਨਗੇ, ਉਹ ਕਦੀ ਬਖਸ਼ੇ ਨਹੀਂ ਜਾਣਗੇ। ਔਰ ਮੈਂ ਦਰਿਆ ਨੂੰ ਬਿਲਕੁਲ ਹਰਾ ਭਰਾ ਕਰਨ ਜਾ ਰਿਹਾ। ਜਿੰਨੀ ਬੈਲਟ ਅਸੀਂ 1.5 ਕਿਲੋਮੀਟਰ ਦੀ ਬਣਾਈ ਹੈ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਕਹਾਂਗਾ ਸਾਰੀ ਆਹ ਗ੍ਰੀਨ ਬੈਲਟ ਉੱਥੇ ਤੱਕ ਬਣ ਗਈ ਹੈ। ਅਗਲੀ ਗ੍ਰੀਨ ਬੈਲਟ ਮੈਂ ਬੂਟੇ ਲਗਾ ਰਿਹਾ। ਇਹ ਵੀ ਗ੍ਰੀਨ ਬੈਲਟ ਜਿਹੜੀ ਰੋਡ ਦੇ ਆਲੇ ਦੁਆਲੇ, ਕਿਉਂਕਿ ਜਿਹੜੀ ਗ੍ਰੀਨਰੀ ਹੈ ਉਹ ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਦੀ ਹੈ। ਅਸੀਂ ਬਿਲਕੁਲ ਸਾਰੀ ਗ੍ਰੀਨਰੀ ਲਾਵਾਂਗੇ ਦਰਿਆ ਦੇ ਨਾਲ ਨਾਲ, ਜਿਹੜੀਆਂ ਫੈਂਸਿੰਗ ਲੱਗੀ ਹੋਈ ਹੈ ਇਹਦੇ ਨਾਲ ਨਾਲ ਅਸੀਂ ਲੰਬੇ ਬੂਟੇ ਲਗਾ ਕੇ 10, 12-12 ਫੁੱਟ ਦੇ, ਜਿਹੜੇ ਲੋਕਾਂ ਨੂੰ ਵਾਤਾਵਰਨ ਵਧੀਆ ਦੇਣਗੇ, ਉਹ ਲਗਾ ਦੇਣੇ ਆ।
ਬਿਲਕੁਲ।
ਜੋ ਕਿੰਨੀ ਦੇਰ ਤੋਂ ਮੰਗ ਸੀਗੀ?
ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਾਂ ਗੁਰੂ ਮਹਾਰਾਜ ਦਾ, ਜਿਨ੍ਹਾਂ ਦੇ ਓਟ ਆਸਰੇ ਨਾਲ ਲੈ ਕੇ ਆਪਾਂ ਜਦੋਂ ਅੱਜ ਤੋਂ 3.5 ਸਾਲ ਪਹਿਲਾਂ ਇਲਾਕੇ ਦੀ ਵਾਗਡੋਰ ਸੰਭਾਲੀ ਸੀ, ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ। ਉਦੋਂ ਤੋਂ ਲੈ ਕੇ ਅੱਜ ਤੱਕ ਰੂਟੀਨ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਆਪਾਂ ਖੜ੍ਹੇ ਹਾਂ, ਕੁੰਦਨਪੁਰੀ ਪੁਲੀ ਹੈ, ਜਿਹੜੀ ਬਹੁਤ ਛੋਟੀ ਹੋਇਆ ਕਰਦੀ ਸੀ, ਜਿੱਥੇ ਤਕਰੀਬਨ ਬਰਸਾਤਾਂ ਦੇ ਵਿੱਚ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਿਹਦਾ ਆਕਾਰ ਤਕਰੀਬਨ 10-12 ਫੁੱਟ ਸੀਗਾ ਔਰ ਤਕਰੀਬਨ ਇਹਦੀ ਹਾਈਟ ਜਿਹੜੀ ਲੰਬਾਈ ਉਚਾਈ ਸੀਗੀ ਬਹੁਤ ਛੋਟੀ ਸੀਗੀ। ਸਾਰਾ ਜਿਵੇਂ ਬਰਸਾਤਾਂ ਵਿੱਚ ਬੂਟੀ ਵਗੈਰਾ ਜਾਂ ਕੂੜਾ ਵਗੈਰਾ ਆਉਂਦਾ ਸੀ, ਥੱਲੇ ਜੰਮ ਜਾਂਦਾ ਸੀ ਤੇ ਬੰਦ ਹੋਣ ਕਰਕੇ ਜਿਹੜੇ ਆਂਢ ਗੁਆਂਢ ਦੇ ਮੁਹੱਲੇ ਸੀਗੇ, ਉਹ ਲੋਕਾਂ ਨੇ ਨਾਮ ਹੀ ਬਦਲ ਦਿੱਤਾ ਸੀ, ਕੁੰਦਨਪੁਰੀ ਤੋਂ ਡੁੱਬਣਪੁਰੀ ਰੱਖਤਾ ਸੀ। ਇਹਦੇ ਨਾਲ ਇਸ ਕਰਕੇ ਡੁੱਬ ਜਾਂਦੀਆਂ ਸੀਗੀਆਂ। ਅੱਜ ਅਸੀਂ ਇਸ ਪੁਲੀ ਨੂੰ ਦੁਬਾਰਾ ਤੋਂ ਉਹ ਪਹਿਲੀ ਪੁਲੀ ਤੋੜ ਕੇ ਨਵੀਂ ਪੁਲੀ ਦਾ ਉਸਾਰੀ ਕੀਤੀ ਹੈ। ਇਹਦੀ ਲਾਗਤ 1 ਕਰੋੜ 19 ਲੱਖ ਰੁਪਇਆ ਲੱਗਿਆ ਇਹਦੇ ਤੇ। ਇਹ ਪੁਲੀ ਜਿਹੜੀ ਕਿ ਤਿੰਨ ਚਾਰ ਹਲਕਿਆਂ ਨੂੰ ਲੱਗਦੀ ਹੈ ਔਰ ਤਕਰੀਬਨ ਸ਼ਹਿਰ ਦੀ ਟ੍ਰੈਫਿਕ ਵਾਸਤੇ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੀ ਚੱਲਦੀ ਟ੍ਰੈਫਿਕ ਦੀ, ਮੈਂ ਕਹਿ ਸਕਦਾ 25 ਤੋਂ 30% ਜਿਹੜੀ ਟ੍ਰੈਫਿਕ ਹੈ ਉਹਨੂੰ ਰਾਹਤ ਮਿਲੇਗੀ। ਔਰ ਮੈਂ ਧੰਨਵਾਦ ਕਰਦਾ ਸਾਡੇ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰ, ਕਿਉਂਕਿ ਮਿਹਨਤ ਕਰਨਾ ਔਰ ਲੋਕਾਂ ਦਾ ਸਹਿਯੋਗ ਲੈਣਾ ਉਹ ਸਾਡੀ ਡਿਊਟੀ ਹੈ ਔਰ ਫੰਡ ਮੁਹੱਈਆ ਕਰਾਉਣਾ ਸਾਡੀ ਡਿਊਟੀ ਹੈ, ਪਰ ਕਿਤੇ ਨਾ ਕਿਤੇ ਜੋ ਮੇਅਰ ਦਾ ਰੋਲ ਹੁੰਦਾ ਹੈ ਹਾਊਸ ਦੇ ਵਿੱਚ, ਉਸ ਨੂੰ ਨਿਭਾਉਣਾ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬਖੂਬੀ ਜੋ ਮੇਰੇ ਕੰਮ ਜਾਂਦੇ ਨੇ ਡਿਵੈਲਪਮੈਂਟ ਦੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਕੇ ਆਪਾਂ ਲੋਕਾਂ ਦੇ ਸਪੁਰਦ ਕਰਦੇ ਹਾਂ, ਕਿਉਂਕਿ ਜਦੋਂ ਜਦੋਂ ਵੀ ਡਿਵੈਲਪਮੈਂਟ ਹੁੰਦੀ ਹੈ ਉਦੋਂ ਲੋਕਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਜਾਣਦੇ ਹੋ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਕੰਮ, ਜਿਨ੍ਹਾਂ ਨੇ ਗੱਲਾਂ ਹੀ ਕਰ ਲਈਆਂ, ਕੰਮ ਕੀਤੇ ਨਹੀਂ। ਅੱਜ ਜਿਹੜੇ ਅਸੀਂ ਕੰਡੇ ਕੱਢ ਰਹੇ ਹਾਂ, ਤਕਰੀਬਨ ਨਾਰਥ ਹਲਕੇ ਦੀ ਡਿਵੈਲਪਮੈਂਟ ਸੀ ਜਿਹੜੀ, ਤੁਸੀਂ ਸਾਰੇ ਪ੍ਰੈਸ ਵਾਲੇ ਜਾਣਦੇ, ਤਕਰੀਬਨ ਅੱਧੇ ਨਾਲੋਂ ਜ਼ਿਆਦਾ ਮੇਰੇ ਹਲਕੇ 'ਚ ਰਹਿੰਦੇ ਹੋ ਔਰ ਸਾਰਿਆਂ ਨੂੰ ਪਤਾ ਕਿ ਇੱਥੇ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਸੀ। ਅੱਜ ਦੋਨੋਂ ਦਰਿਆ ਦੇ ਦੋਨੋਂ ਸਾਈਡਾਂ ਤੇ ਸੜਕ ਬਣਾਤੀ ਔਰ ਜਿਹੜੀ ਥੋੜ੍ਹੀ ਅੜਚਨ ਸੀਗੀ ਅੱਜ ਪੁਲੀ ਦੀ, ਅੱਜ ਦੂਸਰੀ ਰੋਡ ਵੀ ਅਸੀਂ ਚਾਲੂ ਕਰ ਦੇਣੀ ਹੈ, ਬਿਲਕੁਲ ਹਰੀ ਝੰਡੀ ਦੇਵਾਂਗੇ ਨਾਲ। ਉਹਦੇ ਨਾਲ ਜਿਹੜੀ ਟ੍ਰੈਫਿਕ ਹੈ ਦਰਿਆ ਤੋਂ ਅਸੀਂ ਬਿਲਕੁਲ 201 ਵਨ ਵੇ ਕਰਾਂਗੇ। ਉਧਰੋਂ ਆਉਣ ਵਾਲੀ ਟ੍ਰੈਫਿਕ ਜਿਹੜੀ ਇੱਥੋਂ ਹੈਬੋਵਾਲ ਤੋਂ ਆ ਰਹੀ ਹੈ, ਉਹ ਆਏਗੀ। ਇਧਰੋਂ ਜਿਹੜੀ ਟ੍ਰੈਫਿਕ ਹੈ, ਪੁਲੀ ਤੋਂ ਲੰਘ ਕੇ ਸਿੱਧੀ ਸ਼ਹਿਰ ਵਾਲੇ ਡੀਐਮਸੀ ਨੂੰ ਜਿਹਨੇ ਜਾਣਾ ਜਾਂ ਦੂਸਰੇ ਵੱਡੀ ਹੈ ਛੋਟੀ ਹੈਬੋਵਾਲ ਜਾਣਾ, ਇਸ ਰੋਡ ਤੋਂ ਜਾ ਸਕੇਗਾ। ਜਿਹਨੇ ਉਪਕਾਰ ਨਗਰ ਜਾਣਾ ਹੈ, ਆਪਣਾ ਦੀਪ ਨਗਰ ਜਾਣਾ, ਨਿਊ ਦੀਪ ਨਗਰ ਜਾਣਾ, ਉਹ ਇਸ ਪੁਲੀ ਤੋਂ ਜਾਏਗਾ। ਇਸ ਕਰਕੇ ਪੁਲੀ ਦੀ ਬਹੁਤ ਵੱਡੀ ਸਹੂਲਤ ਸਾਡੇ ਮੇਰੇ ਹਲਕੇ ਨੂੰ ਬਹੁਤ ਵੱਡੀ ਮਿਲਣੀ ਹੈ ਔਰ ਸ਼ਹਿਰ ਨੂੰ ਮਿਲਣੀ ਹੈ। ਅੱਜ ਮੈਂ ਦੇਖਦਾ ਕਿ ਤਕਰੀਬਨ ਸਿਵਲ ਲਾਈਨ ਦੇ ਜਿੰਨੇ ਲੋਕ ਨੇ, ਜਿਨ੍ਹਾਂ ਨੇ ਇੰਡਸਟਰੀ ਏਰੀਆ ਜਾਣਾ ਹੁੰਦਾ, ਉਹ ਸਾਰੇ ਇਸ ਦਰਿਆ ਦੇ ਕੰਢੇ ਨੂੰ ਯੂਜ਼ ਕਰਦੇ ਨੇ, ਕਿਉਂਕਿ ਉਧਰਲੇ ਪਾਸੇ ਟ੍ਰੈਫਿਕ ਬਹੁਤ ਹੁੰਦਾ ਹੈ। ਪੁਲੀ ਖਾਲੀ ਹੋਣ ਕਰਕੇ ਤਕਰੀਬਨ ਸਾਰੇ ਲੋਕ ਜਿਹੜੀ ਟ੍ਰੈਫਿਕ ਸਵੇਰੇ ਦੋ ਟਾਈਮ ਜਿਹੜਾ ਪੀਕ ਟਾਈਮ ਹੁੰਦਾ, ਸਵੇਰੇ 8 ਤੋਂ ਲੈ ਕੇ 11 ਵਜੇ ਤੱਕ ਔਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੀ ਟ੍ਰੈਫਿਕ ਹੁੰਦੀ ਹੈ, ਸਵੇਰੇ ਜਾਣ ਵਾਸਤੇ, ਸ਼ਾਮ ਨੂੰ ਆਉਣ ਵਾਸਤੇ ਬਹੁਤ ਟ੍ਰੈਫਿਕ ਹੁੰਦੀ ਹੈ। ਇਸ ਕਰਕੇ ਉਹ ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਾਂਗਾ ਇਸ ਤਰ੍ਹਾਂ ਹੀ ਲੋਕ ਸਾਥ ਦਿੰਦੇ ਨੇ, ਕਿਉਂਕਿ ਲੋਕਾਂ ਦੀ ਸੋਚ ਤੇ ਪਹਿਲੀ ਸਰਕਾਰ ਹੈ ਜਿਹੜੀ ਖਰੀ ਉਤਰੀ ਹੈ, ਜਿਨ੍ਹਾਂ ਨੇ ਇੱਕ ਇੱਕ ਕੰਮ ਜੋ ਕਿਹਾ ਉਹ ਕਰਕੇ ਦਿਖਾਇਆ।
ਬਿਲਕੁਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਧੰਨਵਾਦ Ludhiana ਵਾਸੀਆਂ ਦਾ ਇੱਕ ਵਾਰੀ ਫੇਰ ਤੋਂ ਵੀ ਅੱਜ ਤੁਹਾਡੇ ਆਸ਼ੀਰਵਾਦ ਸਦਕਾ ਇਹ ਮੌਕਾ ਮਿਲ ਰਿਹਾ ਹੈ ਕਿ ਲੁਧਿਆਣੇ ਸ਼ਹਿਰ ਦੇ ਹਰ ਖੂੰਜੇ ਦੇ ਵਿੱਚ, ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਨਵਾਂ ਉਦਘਾਟਨ ਹੁੰਦਾ ਹੈ। ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ। ਅੱਜ ਕੁੰਦਨਪੁਰੀ ਪੁਲੀ ਦਾ ਜਿਹੜਾ ਉਦਘਾਟਨ, ਜਿਹਦੀ ਲਾਗਤ ਤਕਰੀਬਨ 1 ਕਰੋੜ 19 ਲੱਖ ਰੁਪਏ ਆ ਔਰ ਜਿਸ ਦੇ ਵਿੱਚ ਵਾਰਡ ਨੰਬਰ 91 ਔਰ 68 ਦੋਵੇਂ ਵਾਰਡ ਨਾਲ ਜੁੜਦੇ ਨੇ, ਉਹਦਾ ਲਾਂਘਾ ਵੀ ਕਹਿ ਸਕਦੇ ਹਾਂ। ਹਲਕਾ ਨਾਰਥ ਦੇ ਵਿੱਚ ਆਪਾਂ ਖੜੇ ਹਾਂ ਔਰ ਹਲਕਾ ਵਿਧਾਇਕ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਦੇ, ਉਹ ਨਾਲ ਸਹਿਯੋਗ ਕਰ ਰਹੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟ ਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ। ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹ ਪੁਲੀ ਬਹੁਤ ਛੋਟੀ ਹੈ ਔਰ ਮਜ਼ਬੂਤ ਨਹੀਂ ਹੈ ਤਾਂ ਪਬਲਿਕ ਕਿਸ ਤਰ੍ਹਾਂ ਇਹਦੇ ਉੱਤੋਂ ਲੰਘੇਗੀ, ਕੋਈ ਨਾ ਕੋਈ ਹਾਦਸਾ ਵੀ ਹੋ ਸਕਦਾ। ਸੋ ਇਹ ਜਿਹੜੇ ਦੂਰ ਅੰਦੇਸ਼ੀ ਵਾਲੇ, ਚਾਹੇ ਪੰਪਿੰਗ ਸਟੇਸ਼ਨਾਂ ਦੀ ਗੱਲ ਕਰ ਲਈਏ, ਚਾਹੇ ਆ ਪੁਲੀਆਂ ਬਣਾਉਣ ਦੀ ਗੱਲ ਕਰ ਲਈਏ, ਚਾਹੇ ਰਿਟੇਨਿੰਗ ਵਾਲ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਆਹ ਦੋਨੋਂ ਸਾਈਡ ਦਰਿਆ ਦੇ ਸੜਕਾਂ ਬਣਾਉਣ ਦੀ ਗੱਲ ਕਰ ਲਈਏ, ਸੋ ਅਜਿਹੇ ਉਪਰਾਲੇ, ਅਜਿਹੇ ਤੋਹਫੇ ਨੇ ਜਿਹੜੇ ਉਹ Ludhiana ਸ਼ਹਿਰ ਨੂੰ ਮਿਲਦੇ ਰਹਿਣਗੇ। ਸੋ ਹਰ ਹਲਕੇ 'ਚ ਹਰ ਐਮਐਲਏ ਆਪਣੀ ਆਪਣੀ ਯੋਗਦਾਨ ਪਾ ਰਿਹਾ ਹੈ ਔਰ ਖਾਸ ਤੌਰ ਤੇ ਨਾਰਥ ਦੇ ਵਿੱਚ ਮੈਂ ਮਾਣ ਨਾਲ ਕਹਿ ਸਕਦੀ ਹਾਂ ਵੀ ਸਭ ਤੋਂ ਵੱਧ ਉਦਘਾਟਨਾਂ ਇੱਥੇ ਨਾਲ ਹੋ ਕੇ ਮੈਨੂੰ ਕਰਨ ਦਾ ਮੌਕਾ ਮਿਲਦਾ ਹੈ। ਔਰ ਮੈਂ ਪਿਛਲੇ ਦਿਨੀ ਇਹ ਵੀ ਦੱਸਣਾ ਚਾਹਾਂਗੀ ਵੀ ਜਦੋਂ ਕੋਈ ਪਾਉਂਦੇ ਸੀ ਪੋਸਟ ਤਾਂ ਉਹਦੇ ਤੇ ਨਾ ਕਮੈਂਟ ਆਉਂਦੇ ਸੀਗੇ ਇੱਥੋਂ ਵੀ, ਕੁੰਦਨਪੁਰੀ ਪੁਲ ਕਦੋਂ ਸ਼ੁਰੂ ਕਰੋਗੇ, ਕੁੰਦਨਪੁਰੀ ਪੁਲੀ ਦਾ ਕੰਮ ਜਿਹੜਾ ਚਾਲੂ ਕਰਵਾ ਦਿਓ, ਕਿਉਂਕਿ ਪਿੱਛੇ ਬਰਸਾਤਾਂ ਕਰਕੇ ਰੁਕ ਗਿਆ ਸੀ। ਸੋ ਅੱਜ ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਦੇ ਵਸਨੀਕ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਜਿਹੜੀ ਤੁਹਾਡੀ ਵੱਡੀ ਸਮੱਸਿਆ ਸੀ ਉਹਦਾ ਅੱਜ ਇਹ ਹੱਲ ਹੋਣ ਜਾ ਰਿਹਾ ਹੈ। ਔਰ ਮੈਂ ਆਸ ਵੀ ਕਰਦੀ ਹਾਂ ਕਿ ਤੁਸੀਂ ਆਪਣਾ ਆਸ਼ੀਰਵਾਦ ਇਸੇ ਤਰੀਕੇ ਨਾਲ ਬਣਾਏ ਰੱਖੋਗੇ ਤਾਂ ਕਿ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਚਾਹੇ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਔਰ ਐਮਐਲਏ, ਮੰਤਰੀ ਔਰ ਜਿੰਨੇ ਸਾਡੇ ਇੱਥੇ ਐਮਸੀ ਸਾਹਿਬਾਨ ਖੜੇ ਨੇ, ਔਰ ਈਵਨ ਮੈਂ ਵੀ ਇੱਕ ਸੇਵਾਦਾਰ ਹੋਣ ਦੇ ਨਾਤੇ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਜਿੱਥੇ ਵੀ ਬੈਠੇ ਹੋ, ਆਪਣਾ ਆਸ਼ੀਰਵਾਦ ਜ਼ਰੂਰ ਬਣਾਏ ਰੱਖੋ, ਤਾਂ ਕਿ ਅਸੀਂ ਤੁਹਾਡੀ ਜਿਹੜੀ ਸੋਚੀ ਹੋਈ ਸੋਚ ਹੈ, ਉਹਦੇ ਉੱਤੇ ਖਰੇ ਉਤਰ ਸਕੀਏ ਔਰ ਹਮੇਸ਼ਾ ਆਪ ਜੀ ਦੀ ਸੇਵਾ 'ਚ ਹਾਜ਼ਰ ਰਹੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਨਾਰਥ ਦੇ ਮਦਨ ਲਾਲ ਬੱਗਾ ਵਿਧਾਇਕ ਆਮ ਆਦਮੀ ਪਾਰਟੀ ਤੋਂ, ਜਿਨ੍ਹਾਂ ਨੇ ਅੱਜ ਸ਼ਲਾਘਾਯੋਗ ਕਰਕੇ ਇਸ ਪੁਲੀ ਦਾ ਨਿਰਮਾਣ ਕਰਵਾਇਆ, ਨਿਰਮਾਣ ਕਰਵਾ ਕੇ ਅੱਜ ਉਦਘਾਟਨ ਕੀਤਾ ਤੇ ਲੋਕਾਂ ਨੂੰ ਟ੍ਰੈਫਿਕ ਤੋਂ ਰਾਹਤ ਮਿਲੀ ਤੇ ਜਿੰਨੇ ਵੀ ਲੋਕ ਨੇ ਜਾਂ ਇਸ ਪੁਲੀ ਤੋਂ ਲੰਘਦੇ ਸੀਗੇ ਪਹਿਲਾਂ ਪੁਰਾਣੀ ਪੁਲੀ ਤੋਂ, ਹੁਣ ਪੁਲੀ ਬਣ ਕੇ ਨਵੀਂ ਬਣ ਚੁੱਕੀ ਹੈ ਤੇ ਹੁਣ ਇਸ ਪੁਲੀ ਨੂੰ ਨਵੀਂ ਲੰਘਣਗੇ, ਕਿਉਂਕਿ ਇਸ ਪੁਲੀ ਦਾ ਕੰਮ ਬਹੁਤ ਬਹੁਤ ਜਗ੍ਹਾ ਤੇ ਆ, ਬਹੁਤ ਲੋਕ, ਲੱਖਾਂ ਲੋਕ ਇੱਥੋਂ ਲੰਘਦੇ ਨੇ, ਕਿਉਂਕਿ ਇਹ ਸਿਵਲ ਲਾਈਨ ਨੂੰ ਵੀ ਕਨੈਕਟ ਕਰਦੀ ਹੈ, ਹੈਬੋਵਾਲ ਨੂੰ ਵੀ ਕਨੈਕਟ ਕਰਦੀ ਹੈ, ਹਰ ਇੱਕ ਜਗ੍ਹਾ ਨੂੰ ਕਨੈਕਟ ਕਰਦੀ ਹੈ ਪੁਲੀ, ਕਿਉਂਕਿ ਇਹ ਵਿਸ਼ੇਸ਼ ਤੌਰ ਤੇ ਮਹੱਤਵਪੂਰਨ ਤੇ ਪਹਿਲਾ ਤੌਰ ਤੇ ਬਣਾਉਣੀ ਸੀਗੀ ਇਹ ਪੁਲੀ ਤੇ ਉਸ ਨੂੰ ਬਣਾਉਂਦੇ ਹੋਏ ਅੱਜ ਇਸ ਦਾ ਉਦਘਾਟਨ ਕੀਤਾ ਗਿਆ। 1 ਕਰੋੜ 19 ਲੱਖ ਰੁਪਏ ਇਸ ਦੀ ਲਾਗਤ ਲੱਗੀ ਹੈ ਤੇ ਹੁਣ ਲੋਕਾਂ ਨੂੰ ਰਾਹਤ ਭਰੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ ਤੇ ਇਸ ਤੋਂ ਬਾਅਦ ਇਸ ਪੁਲੀ ਦਾ ਉਹ ਲੋਕ ਇਹ ਲਾਭ ਉਠਾ ਪਾਣਗੇ। ਜੁੜੇ ਹੋਏ Ludhiana Live ਦੇ ਨਾਲ ਸੇਵਾ ਸਿੰਘ ਜੀ ਨਾਲ ਯੂਮ ਰਿਪੋਰਟ। ਧੰਨਵਾਦ।